ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਦੋਸਤ ਯੂਪੀ ਤੋਂ ਸੁਖਮਨ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਨਵੇਂ ਵਲੌਗ ਵਿੱਚ। ਦੋਸਤੋ, ਅੱਜ ਨਾ ਮੈਂ ਤੁਹਾਨੂੰ ਇੱਕ ਬਹੁਤ ਵਧੀਆ ਚੀਜ਼ ਦਿਖਾਉਣ ਲੱਗਾ ਏ। ਅੱਜ ਮੈਂ ਤੁਹਾਨੂੰ ਇੱਕ ਘਰ ਦਿਖਾਉਣ ਲੱਗਾ ਏ ਜੋ ਕਿ ਬਹੁਤ ਹੀ ਪਿਆਰਾ ਲੱਗੂਗਾ ਤੁਹਾਨੂੰ। ਪੂਰਾ ਵਲੌਗ ਜ਼ਰੂਰ ਦੇਖਿਓ। ਉਧਰ ਸਾਡਾ ਘਰ ਹੈ ਤੇ ਇੱਧਰ ਇਹ ਹੈ ਸਾਡੇ ਗੁਆਂਢੀਆਂ ਦਾ ਘਰ ਤੇ ਮੇਰੇ ਦੋਸਤ ਦਾ ਘਰ ਹੀ ਹੈ। ਤੇ ਤੁਹਾਨੂੰ ਚਲੋ ਜੀ ਦਿਖਾਨਾ ਏ। ਤੇ ਆਹ ਆਪਾਂ ਆ ਗਏ ਇੱਥੇ ਮੋੜ ਤੇ। ਦੇਖੋ ਜੀ, ਉਹ ਹੈ ਮੋੜ ਜੀ। ਤੇ ਇੱਧਰ ਉਹਨਾਂ ਨੇ ਪੱਠੇ ਬੀਜੇ ਹੋਏ, ਉਹਨਾਂ ਦਾ ਗੰਨਾ ਹੈ। ਤੇ ਆਹ ਦੇਖੋ ਜੀ, ਕੱਚਾ ਘਰ ਦਿਖਾਉਣਾ ਤੁਹਾਨੂੰ। ਬਹੁਤ ਸੋਹਣਾ ਹੈ, ਪਰ ਇੰਨੀ ਸਾਫ਼ ਸਫਾਈ ਰੱਖਦੇ ਨੇ, ਬਹੁਤ ਹੀ ਜ਼ਿਆਦਾ ਵਧੀਆ। ਆਹ ਦੇਖੋ ਜੀ, ਉਹ ਅੱਜ ਘਰੇ ਨਹੀਂ ਹੈਗੇ। ਤੇ ਆਹ ਪਹਿਰੇਦਾਰ ਦੋ, ਕੁੱਤਾ ਤੇ ਕੁੱਤੀ, ਦੇਖੋ ਕਿੱਦਾਂ ਪਹਿਰੇਦਾਰੀ ਕਰ ਰਹੇ ਨੇ। ਰੌਕੀ, ਰੌਕੀ ਇਹਦਾ ਨਾਮ, ਦੇਖ ਲਓ। ਮੈਨੂੰ ਜਾਣਦਾ ਤਾਂ ਕਰਕੇ ਕੁਛ ਨਹੀਂ ਕਹਿੰਦਾ, ਕੋਈ ਹੋਰ ਆ ਜੇ ਤੇ ਫੇਰ ਬਹੁਤ ਪੈਂਦੇ ਨੇ। ਆਹ ਦੇਖੋ ਜੀ, ਸਭ ਤੋਂ ਪਹਿਲੇ ਐਂਟਰੀ ਕਰਦੇ ਆ ਇੱਧਰ ਇਹਨਾਂ ਦਾ। ਰੌਕੀ ਹਟ ਜਾ। ਉਹ ਕੁੱਤੀ ਬੈਠੀ ਆਪਣੇ ਆਸਣ ਤੇ। ਤੇ ਇੱਧਰ ਇਹਨਾਂ ਦਾ ਟੋਕਾ। ਪੂਰਾ ਵਲੌਗ ਜ਼ਰੂਰ ਦੇਖਿਓ ਦੋਸਤੋ। ਤੇ ਆਏ ਜੀ ਉਹਨਾਂ ਨੇ ਪੱਠੇ ਕੁਤਰ ਕੇ, ਤੇ ਉਹ ਨਾ ਅੱਜ ਘਰੇ ਨਹੀਂ ਹੈਗੇ ਸੀ ਦੋਸਤੋ। ਤੇ ਬਹੁਤ ਹੀ ਪਿਆਰਾ ਇਹ ਲੱਗਦਾ ਘਰ, ਬਹੁਤ ਵਧੀਆ ਰੱਖਦੇ ਨੇ, ਬਹੁਤ ਸਾਫ਼ ਸਫਾਈ, ਬਹੁਤ ਟਣਾ ਟਣ ਰੱਖਦੇ ਨੇ। ਆਹ ਇਹ ਜੀ ਤੂੜੀ ਵਗੈਰਾ ਦਾ ਝਾਲਾ ਤੇ ਟੋਕਾ, ਇਹਨਾਂ ਨੂੰ ਝਾਲਾ ਕਹਿੰਦੇ ਨੇ। ਤੇ ਆਹ ਉਹਨਾਂ ਦੀਆਂ ਗਾਈਆਂ ਏ। ਤੇ ਹੁਣੇ ਤੁਹਾਨੂੰ ਘਰ ਦਿਖਾਉਂਦੇ ਹਾਂ ਦੋਸਤੋ। ਤੇ ਇੱਧਰ ਲਸਣ ਬੀਜਿਆ ਹੋਇਆ ਉਹਨਾਂ ਨੇ। ਤੇ ਆਹ ਇਹ ਟਰੈਕਟਰ ਦੇਖੋ ਦੋਸਤੋ, ਬਹੁਤ ਹੀ ਸੋਹਣਾ ਏ। ਇੱਕ ਪੱਕਾ ਕਮਰਾ ਬਣਾਇਆ ਏ, ਦੇਖੋ ਕਿੰਨਾ ਸੋਹਣਾ ਕਲਰ ਕੀਤਾ ਏ। ਤੇ ਉੱਧਰ ਉਹਨਾਂ ਦਾ ਬਾਥਰੂਮ ਵਗੈਰਾ ਏ, ਲੈਟਰਿਨ ਬਾਥਰੂਮ। ਤੇ ਆਹ ਏ ਵਿਹੜਾ। ਤੇ ਇੱਧਰ ਝਾਲੇ, ਬਹੁਤ ਹੀ ਵਧੀਆ ਸਾਫ਼ ਸਫਾਈ ਰੱਖਦੇ ਨੇ, ਬਹੁਤ ਪਿਆਰਾ ਲੱਗਦਾ ਘਰ ਇੱਦਾਂ ਦਾ। ਤੇ ਆਹ ਵਿਹੜੇ ਦੇ ਵਿੱਚ ਲੱਗੇ ਸੋਹਣੇ ਸੋਹਣੇ ਫੁੱਲ, ਬਹੁਤ ਪਿਆਰੇ ਲੱਗਦੇ ਨੇ। ਆਹ ਦੇਖੋ ਜੀ, ਘੁੱਗੀਆਂ ਕਿੱਦਾਂ ਫਿਰ ਰਹੀਆਂ, ਚਿੜੀਆਂ। ਤੇ ਦੋਸਤੋ, ਅੱਜ ਨਾ ਫੁੱਫੜ ਜੀ ਹੁਣੀ ਘਰੇ ਨਹੀਂ ਹੈ ਤੇ ਉਹਨਾਂ ਦੀ ਪੂਰੀ ਫੈਮਿਲੀ ਜਿਹੜੀ ਹੈ ਉਹ ਅੱਜ ਵਿਆਹ ਤੇ ਗਏ। ਸਾਡੇ ਪਿੰਡ ਵਿੱਚ ਵਿਆਹ ਏ, ਸਾਡੇ ਘਰ ਦੇ ਵੀ ਉੱਥੇ ਗਏ। ਦੋ ਵਿਆਹ ਏ ਸਾਡੇ, ਇੱਕ ਸਾਡੇ ਰਿਸ਼ਤੇਦਾਰਾਂ 'ਚ ਹੈ ਤੇ ਇੱਕ ਮੁੰਡੇ ਦਾ ਹੀ ਹੈ ਉੱਧਰ ਵੀ, ਤੇ ਇੱਕ ਹੋਰ ਵਿਆਹ ਏ ਸਾਡੇ ਪਿੰਡ ਦੇ ਵਿੱਚ, ਤੇ ਇਹ ਸਾਰੇ, ਇਹ ਵੀ ਫੈਮਿਲੀ ਸਾਰੀ ਇਹਨਾਂ ਦੀ ਵੀ ਗਈ ਹੈ ਵਿਆਹ ਦੇ ਵਿੱਚ। ਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਸੀ, ਜਦੋਂ ਵੀ ਕਿਤੇ ਜਾਂਦੇ ਆ, ਜਦੋਂ ਘਰੇ ਨਹੀਂ ਹੁੰਦਾ ਕੋਈ ਉਹਨਾਂ ਦਾ, ਤੇ ਫਿਰ ਮੈਨੂੰ ਕਹਿ ਦਿੰਦੇ ਆ ਵੀ ਥੋੜ੍ਹਾ ਬਹੁਤਾ ਦੇਖ ਲਈਂ, ਧਿਆਨ ਰੱਖ ਲਈਂ, ਥੋੜ੍ਹੀ ਥੋੜ੍ਹੀ ਦੇਰ ਬਾਅਦ ਇੱਧਰ ਆ ਕੇ ਗੇੜਾ ਮਾਰ ਜੀਂ। ਤੇ 3 ਕੁ ਵਜੇ ਆਪਾਂ ਉਹਨਾਂ ਦੀਆਂ ਗਾਈਆਂ ਨੂੰ, ਉਹਨਾਂ ਨੇ ਦੱਸਤਾ ਸੀ ਮੈਨੂੰ, ਸਮਝਾਤਾ ਸੀ, ਪੱਠੇ ਪਾ ਕੇ ਅੰਦਰ ਬੰਨ੍ਹ ਦਾਂਗੇ। ਤੇ ਦੇਖੋ ਕਿੰਨਾ ਸੋਹਣਾ ਘਰ ਹੈ ਨਾ, ਬਹੁਤ ਵਧੀਆ ਲੱਗਦਾ। ਸਾਡੇ ਵੀ ਪਹਿਲਾਂ ਸਾਰੇ ਝਾਲੇ ਹੀ ਹੁੰਦੇ ਰਹੇ ਸੀ ਤੇ ਹੁਣ ਥੋੜ੍ਹਾ ਬਹੁਤਾ ਚਲੋ ਪੱਕਾ ਏ, ਕਮਰੇ ਆ। ਤੇ ਇਹਨਾਂ ਦਾ ਵੀ ਬਹੁਤ ਪਿਆਰਾ ਘਰ ਹੈ। ਆਹ ਦੇਖੋ ਜੀ, ਛੋਟੀ ਫੈਮਿਲੀ, ਦੋ ਮੁੰਡੇ ਹੈ। ਇੱਕ ਮੁੰਡਾ ਇਹਨਾਂ ਦਾ ਪੰਜਾਬ ਹੈ, ਕੰਮ ਵਗੈਰਾ ਜੋਬ ਜੂਬ ਕਰਦਾ ਹੈ, ਤੇ ਵੱਡਾ ਵੀ ਕਰਦਾ ਸੀ, ਉਹ ਆਇਆ ਹੋਇਆ ਹੈ। ਉਹ ਮੇਰਾ ਦੋਸਤ ਹੈ। ਦੋਨੋਂ ਜਣੇ ਮੁੰਡੇ ਜਿਹੜੇ ਅਸੀਂ ਬਚਪਨ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਇੱਕ ਦੂਜੇ ਨਾਲ ਖੇਡੇ ਆ, ਤੇ ਮਤਲਬ ਬਚਪਨ ਦਾ ਦੋਸਤ ਹੈ ਉਹ ਮੇਰੇ। ਮੈਨੂੰ ਬਹੁਤ ਕਹਿੰਦਾ ਸੀ, ਪਰ ਮੇਰਾ ਮਨ ਨਹੀਂ ਕੀਤਾ, ਮੈਂ ਵਿਆਹ ਦਾ ਇਰਾਦਾ ਬਣਾਇਆ ਹੀ ਨਹੀਂ ਸੀ ਕੋਈ, ਮੈਂ ਨਹੀਂ ਕਿਤੇ ਵੀ ਗਿਆ ਵਿਆਹ, ਮੈਂ ਬਹੁਤ ਜ਼ਿਆਦਾ ਘੱਟ ਜਾਂਦਾ ਏ। ਹੈ ਨਾ ਕਿੰਨਾ ਸੋਹਣਾ ਘਰ। ਇਹ ਹੈ ਰਸੋਈ। ਆਹ ਫੁੱਲ ਬਹੁਤ ਪਿਆਰੇ ਲੱਗਦੇ ਨੇ, ਮਖਮਲੀ ਫੁੱਲ ਨੇ। ਆਹ ਦੇਖੋ ਜੀ, ਮਖਮਲ ਦੀ ਤਰ੍ਹਾਂ ਹੀ। ਤੇ ਆਹ ਦੇਖੋ ਜੀ, ਕਮਰਾ ਬਹੁਤ ਸੋਹਣਾ ਹੈ, ਰੰਗ ਬਹੁਤ ਸੋਹਣਾ ਕੀਤਾ ਹੈ, ਬਹੁਤ ਵਧੀਆ ਲੱਗਿਆ। ਆਹ ਦੇਖੋ ਕਿੱਦਾਂ ਪ੍ਰੋਪਰ ਥੰਮੜੇ ਬਣਾਏ ਆ। ਤੇ ਆਹ ਇੱਧਰ ਬਾਥਰੂਮ, ਲੈਟਰਿਨ ਬਾਥਰੂਮ ਹੈ। ਆਹ ਦੇਖੋ ਰੌਕੀ ਆਂਦੇ ਆ, ਕਹਿੰਦਾ ਹੋਣਾ ਪਹਿਰੇਦਾਰ ਜੀ। ਆਹ ਗੰਨੇ ਗੰਨੇ ਚਾਰੇ ਪਾਸੇ, ਇਸ ਤੋਂ ਅੱਗੇ ਜੰਗਲ ਹੈ ਦੋਸਤੋ। ਸਾਡੀਆਂ ਤੇ ਬਹੁਤ ਬਚਪਨ ਦੀਆਂ ਯਾਦਾਂ ਜੁੜੀਆਂ ਇੱਥੇ। ਉਹ ਸਾਡੇ ਘਰੇ ਆ ਕੇ ਖੇਡਦੇ ਰਹਿੰਦੇ ਸੀ ਅਸੀਂ ਜਦੋਂ ਬੱਚੇ ਹੁੰਦੇ ਰਹੇ, ਤੇ ਅਸੀਂ ਉਹਨਾਂ ਘਰੇ ਆ ਕੇ ਬਸ ਸਾਰਾ ਦਿਨ ਇੱਦਾਂ ਹੀ। ਆਹ ਦੇਖੋ ਜੀ, ਚਿੜੀਆਂ ਕਿੱਦਾਂ ਲੈ ਰਹੀਆਂ ਨਜ਼ਾਰੇ ਛੱਤ ਤੇ। ਤੇ ਇੱਧਰ ਹੈ ਜੀ ਉਹਨਾਂ ਦਾ ਪੱਠਿਆਂ ਵਾਲਾ। ਆਹ ਦੇਖੋ, ਓਏ ਬੱਛੜੀ ਹੈ ਕੀ ਬੱਛੀਆਂ, ਪਤਾ ਨਹੀਂ, ਬਛੜੇ ਲੱਗਦਾ। ਤੇ ਇੱਧਰ ਤੂੜੀ ਵਗੈਰਾ ਰੱਖਦੇ ਆ। ਤੇ ਇੱਧਰਲੀ ਬਾਹਰਲੀ ਸਾਈਡ ਹੈ, ਤੇ ਉਹ ਹੈ ਉਹਨਾਂ ਦੀ ਲੇਬਰ ਰਹਿੰਦੀ ਉਹਦੇ ਵਿੱਚ, ਲੇਬਰ ਪਤਾ ਨਹੀਂ ਗਈ ਹੋਣੀ ਘਰੇ ਘੁਰੇ। ਉਹ ਹੈ ਜੀ ਉਹਨਾਂ ਨੇ ਪਰਾਲੀ ਲਾਈ। ਤੇ ਆਹ ਸਾਡਾ ਮੋੜ ਪੈਂਦਾ, ਉਹ ਸਾਡਾ ਗੁਰਦੁਆਰਾ ਸਾਹਿਬ ਹੈ। ਉਹ ਦੇਖੋ ਜੀ, ਨਿਸ਼ਾਨ ਸਾਹਿਬ ਦਿਖ ਰਿਹਾ ਥੋੜ੍ਹੀ ਦੂਰ ਤੱਕ, ਫਿਰ ਅੱਗੇ ਜੰਗਲ ਹੈ ਜੀ। ਤੇ ਇਹ ਮੋੜ ਤੋਂ ਜਾ ਕੇ ਇੱਧਰ ਨੂੰ ਹੀ ਇੱਦਾਂ ਹੀ ਸਾਡਾ ਘਰ ਪੈਂਦਾ ਹੈ।
ਆ ਬਾਹਰਲਾ ਨਲਕਾ ਉਹਨਾਂ ਦਾ। ਉਹ ਦੇਖੋ ਦੋਸਤੋ, ਤੁਹਾਨੂੰ ਦਿਖਾਉਣਾ ਇੱਥੇ ਘੁੱਗੀਆਂ ਦਾ ਜੋੜਾ। ਉੱਡ ਗਈ ਇੱਕ ਘੁੱਗੀ, ਦੂਸਰੀ ਵੀ ਉੱਡ ਗਈ ਜੀ। ਹੁਣ ਤੇ ਦੋਸਤੋ, ਮੈਂ ਆਇਆ ਸੀ ਗਾਈਆਂ ਨੂੰ ਬੰਨ੍ਹਣ ਅੰਦਰ ਪੱਠਿਆਂ ਤੇ। ਮੈਨੂੰ ਕਹਿ ਗਏ ਸੀ ਨਾ ਫੁੱਫੜ ਜੀ ਕਿ ਬੰਨ੍ਹ ਦਿਓ ਇਹ 3 ਕੁ ਵਜੇ ਆ ਕੇ, ਤੇ ਮੈਂ ਆਪਣੇ ਪੱਠੇ ਕੁਤਰ ਆਇਆ ਤੇ ਆਪਣੀ ਮੱਝਾਂ ਨੂੰ ਪਾ ਦਿੱਤੇ ਆ ਤੇ ਹੁਣ ਇੱਧਰ ਆਇਆ ਸੀ ਤੇ ਆਪਾਂ ਪਾ ਦਿੱਤੇ ਪੱਠੇ, ਖਾ ਰਹੀਆਂ ਨੇ ਹੁਣ। ਆਹ ਪੱਠੇ ਤੇ ਉਹਨਾਂ ਨੇ ਆਲਰੇਡੀ ਪਾਏ ਹੋਏ ਸੀ, ਬੰਨ੍ਹਣੀਆਂ ਸੀ ਬਸ, ਬੰਨ੍ਹ ਦਿੱਤੀਆਂ। ਦੋਸਤੋ, ਇਹ ਘਰ ਤਾਂ ਮੈਂ ਤੁਹਾਨੂੰ ਦਿਖਾਇਆ ਕਿਉਂਕਿ ਇਸ ਵਿੱਚ ਇਹ ਖਾਸੀਅਤ ਹੈ ਕਿਉਂਕਿ ਮੈਨੂੰ ਬਹੁਤ ਜ਼ਿਆਦਾ ਪਿਆਰਾ ਲੱਗਦਾ ਆ, ਕਲਰ ਬਹੁਤ ਵਧੀਆ ਕੀਤਾ ਇਹਨਾਂ ਨੇ ਕਮਰੇ ਨੂੰ। ਰਹਿੰਦੇ ਤੇ ਕਮਰੇ ਦੇ ਵਿੱਚ ਹੈ, ਬਹੁਤ ਵਧੀਆ ਏ, ਵੱਡਾ ਖੁੱਲ੍ਹਾ ਕਮਰਾ ਤੇ ਹੈ ਵੀ ਘਰ ਬਹੁਤ ਖੁੱਲ੍ਹਾ ਡੁੱਲਾ ਜਿਹਾ, ਬਹੁਤ ਵਧੀਆ ਲੱਗਦਾ। ਘਰ ਤਾਂ ਸਾਡਾ ਵੀ ਅਜੇ ਵਿਹੜਾ ਵਗੈਰਾ ਕੱਚਾ ਹੀ ਹੈ, ਬਟ ਜਿਵੇਂ ਸਾਡੇ ਕਮਰੇ ਬਣੇ ਆ ਪਰ ਅਜੇ ਕੱਚਾ ਹੈ ਸਾਡਾ ਵੀ। ਪਹਿਲਾਂ ਮਤਲਬ ਸਾਡਾ ਵੀ ਇੱਦਾਂ ਝਾਲੇ ਹੁੰਦੇ ਰਹੇ ਸੀ ਬਹੁਤ ਪਹਿਲਾਂ, ਜਦੋਂ ਅਸੀਂ ਛੋਟੇ ਹੁੰਦੇ ਰਹੇ ਸੀ। ਤੇ ਇਹਨਾਂ ਦਾ ਵੀ ਵੈਸੇ ਆ ਰਹਿਣ ਵਾਲਾ ਤਾਂ ਪੱਕਾ ਹੀ ਹੈ, ਬਟ ਲੱਗਦਾ ਬਹੁਤ ਸੋਹਣਾ ਇੱਧਰ ਕੰਮ ਆ ਝਾਲੇ, ਖੁੱਲ੍ਹਾ ਡੁੱਲਾ ਜਿਹਾ ਵਧੀਆ ਲੱਗਦਾ ਨਾ ਇੱਕਦਮ। ਕੋਈ ਵੱਡਾ ਗੇਟ ਨਹੀਂ ਹੁੰਦਾ ਸਾਡੇ ਘਰਾਂ, ਸਾਡੇ ਪਿੰਡਾਂ ਦੇ ਵਿੱਚ। ਕਿਸੇ ਦਾ ਕੋਈ ਇੱਦਾਂ ਨਹੀਂ ਹੈ, ਜਿਹਦੀ ਵਧੀਆ ਕੋਠੀ ਹੁੰਦੀ ਉਹਨਾਂ ਨੇ ਗੇਟ ਗੂਟ ਵਗੈਰਾ ਲਾਇਆ ਹੁੰਦਾ, ਪਰ ਇੱਦਾਂ ਹੀ ਰਹਿੰਦੇ ਆ, ਕੋਈ ਦਿੱਕਤ ਨਹੀਂ ਹੁੰਦੀ ਪਰਮਾਤਮਾ ਦੀ ਕਿਰਪਾ ਨਾਲ। ਓਕੇ ਦੋਸਤੋ, ਉਮੀਦ ਕਰਦਾ ਤੁਹਾਨੂੰ ਇਹ ਬਹੁਤ ਸੋਹਣਾ ਲੱਗਿਆ ਹੋਊਗਾ ਘਰ। ਕੱਚਾ ਘਰ ਹੈ ਪਰ ਬਹੁਤ ਪਿਆਰਾ ਲੱਗਦਾ ਹੈ, ਬਹੁਤ ਵਧੀਆ ਲੱਗਦਾ ਹੈ। ਤੇ ਜੇ ਵਲੌਗ ਤੁਹਾਨੂੰ ਵਧੀਆ ਲੱਗਿਆ ਅੱਜ ਦਾ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਪੂਰਾ ਵਲੌਗ ਦੇਖਣ ਲਈ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਮਿਲਦੇ ਹਾਂ ਜੀ ਨਵੇਂ ਵਲੌਗ ਵਿੱਚ। ਚੱਲਦੇ ਹਾਂ ਹੁਣ ਆਪਾਂ ਆਪਣੇ ਘਰੇ। ਤੇ ਪੱਠੇ ਪਾ ਦਿੱਤੇ, ਹੁਣ ਮੈਂ ਚੱਲਿਆ ਆਪਣੇ ਘਰੇ, ਉਹਨਾਂ ਨੇ ਵੀ ਸ਼ਾਮ ਨੂੰ ਆ ਜਾਣਾ ਹੈ।